ਤੀਹ ਅੜਤਾਲੀ।
ਦੇਖੋ ਜੀ ਦੋਸਤੋ, ਟਰੈਕਟਰ ਦੋ ਸੌ ਪੈਂਹਠ, ਬਾਨਵੇਂ ਮਾਡਲ, ਇੱਕ ਲੱਖ ਤੇਤੀ ਹਜ਼ਾਰ ਦਾ। ਬਹੁਤ ਸੋਹਣਾ ਟਰੈਕਟਰ ਹੈ ਇਹ ਵੀ ਮਾਡਲ ਦੇ ਹਿਸਾਬ ਨਾਲ ਜੀ। ਡੀ ਆਈ ਹੈ ਜੀ ਮਹਿੰਦਰਾ। ਨਾਲ ਖੜਾ ਜੀ ਤੀਹ ਅੜਤਾਲੀ ਇੰਡੋ ਫਾਰਮ, ਉੱਨੀ ਮਾਡਲ, ਤਿੰਨ ਲੱਖ ਪੰਤਾਲੀ ਹਜ਼ਾਰ ਦਾ। ਮਾਡਲ ਬਹੁਤ ਉੱਚਾ ਜੀ ਟਰੈਕਟਰ ਦਾ। ਇੱਥੇ ਦੇਖੋ, ਤੋਹਫਾ ਟਰੈਕਟਰ ਹੈ ਜੀ, ਤੋਹਫਾ ਟਰੈਕਟਰ। ਇਹ ਵੀ ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਇੰਡੋ ਫਾਰਮ, ਬਹੁਤ ਸੋਹਣਾ ਟਰੈਕਟਰ ਹੈ ਜੀ। ਜੌਂਡੀਅਰ ਤਰਵੰਜਾ ਦਸ, ਨੌ ਮਾਡਲ ਆ ਜੀ ਤੇ ਪੰਜ ਦਸ ਹੀ ਰੇਟ ਆ ਜੀ ਵੀਰ ਨੇ। ਇਹਨਾਂ ਦਾ ਤਾਂ ਜੀ ਕੀ ਆਪਾਂ ਦੱਸੀਏ, ਸਭ ਕਿਸੇ ਵੀਰ ਨੂੰ ਪਤਾ ਹੀ ਆ। ਤੇ ਥ੍ਰੀ ਸਪੀਡ ਟਰੈਕਟਰ ਆ, ਪਹਿਲਾਂ ਤੋਂ ਹੀ ਜਮੰਦਰੂ ਆਇਆ। ਮਸ਼ੀਨ ਵਾਸਤੇ ਤੇ ਵੱਡੇ ਸੰਦਾਂ ਵਾਸਤੇ ਇਹ ਟਰੈਕਟਰ ਬਹੁਤ ਤਗੜਾ ਟਰੈਕਟਰ, ਮੰਨਿਆ ਪਰਮੰਨਿਆ ਟਰੈਕਟਰ ਹੈ ਜੀ। ਆਹ ਖੜਾ ਜੀ ਘੱਟ ਰੇਟ ਦਾ ਇਸ ਦਾ ਜੀ। ਇਹ ਹੈਗਾ ਦੋਸਤੋ ਦੋ ਲੱਖ ਵੀਹ ਹਜ਼ਾਰ ਦਾ ਟਰੈਕਟਰ ਜੀ। ਸਾਫ ਆ ਟਰੈਕਟਰ ਵੀ, ਬਹੁਤ ਸਾਫ ਟਰੈਕਟਰ ਹੈ ਜੀ। ਉਹ ਕਾਫੀ ਸਹੀ ਆ। ਉਹ ਅੱਠ ਸੌ ਪਚਵੰਜਾ ਉਨੱਤੀ ਵਾਲਾ ਸੋਨਾਲੀਕਾ, ਚੌਦਾਂ ਮਾਡਲ, ਦੋ ਲੱਖ ਪਚਾਸੀ ਹਜ਼ਾਰ, ਪੀ ਬੀ ਚਾਰ ਪੰਜਾਬ ਦਾ ਨੰਬਰ। ਸੈਂਟਰ ਗੇਅਰ, ਟਰੈਕਟਰ ਬਹੁਤ ਸੋਹਣਾ ਜੀ ਇਹ ਵੀ। ਚੌਦਾਂ ਮਾਡਲ, ਦੋ ਹਜ਼ਾਰ ਇੱਕ ਮਾਡਲ ਡੀ ਆਈ, ਇੱਕ ਪਚਾਨਵੇਂ, ਨਵੇਂ ਨਵੇਂ ਟਾਇਰਾਂ 'ਚ। ਭੂਮੀ ਪੁੱਤਰ ਛਿਆਨਵੇਂ ਮਾਡਲ, ਇੱਕ ਪੰਤਾਲੀ ਤੇ ਪੰਤਾਲੀ ਗਿਆਰਾਂ। ਆਹ ਦੇਖੋ ਜੀ, ਅੱਠ ਸੌ ਪਚਵੰਜਾ, ਅਠਾਨਵੇਂ ਮਾਡਲ, ਇੱਕ ਪਚਾਸੀ। ਆਸ਼ਾ ਪਚਾਨਵੇਂ ਮਾਡਲ, ਇੱਕ ਪੈਂਤੀ। ਟਰੈਕਟਰ ਬਹੁਤ ਸੋਹਣਾ ਜੀ।